ਤੇ ਹਾਂਜੀ, ਬਹੁਤ ਹੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋ ਚੁੱਕਿਆ। ਤੇ ਇਸ ਤਰ੍ਹਾਂ ਦੇ ਤੁਸੀਂ ਵੀ ਆਪਣੇ ਸੂਟ ਬੁਟੀਕ ਕਰਾਉਣ ਵਾਸਤੇ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਜੋ ਵੀ ਕੋਈ ਆਪਣੀ ਨਵੀਂ ਅਪਡੇਟ ਹੋਵੇ ਤਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਇੱਥੇ ਇਹ ਸੂਟ ਜਿਹੜਾ ਆਪਣਾ ਕਈ ਦਿਨ ਹੋ ਗਏ ਸੀ ਇਹਨੂੰ ਵਰਕ ਤੇ ਲੱਗੇ ਹੋਏ ਨੂੰ, ਤੇ ਅੱਜ ਆਪਣਾ ਸੂਟ ਬਣ ਕੇ ਕੰਪਲੀਟ ਸੀ। ਤੇ ਲਓ ਜੀ, ਆਪਾਂ ਇਹਨੂੰ ਰੈਡੀ ਕਰਕੇ ਪੈਕ ਕਰਨ ਤੋਂ ਪਹਿਲਾਂ ਇਹਦੀ ਥੋੜ੍ਹੀ ਜਿਹੀ ਇੱਕ ਆਪਾਂ ਇਸ ਤਰ੍ਹਾਂ ਵੀਡੀਓ ਬਣਾਈ ਹੈ ਤੁਹਾਨੂੰ ਦਿਖਾਉਣ ਦੇ ਲਈ। ਤੇ ਤੁਸੀਂ ਦੇਖ ਸਕਦੇ ਹੋ, ਇੱਕ ਸਿੰਪਲ ਜਿਹੇ ਸੂਟ ਨੂੰ ਆਪਾਂ ਬਹੁਤ ਸੋਹਣਾ ਵਰਕ ਦੇ ਕੇ, ਤੇ ਦੇਖੋ ਬਹੁਤ ਸੋਹਣੀ ਇਹਦੀ ਗ੍ਰੇਸ ਆਈ ਹੈ ਸੂਟ ਦੀ। ਤੇ ਲਓ ਜੀ, ਨਾਰਮਲ ਜਿਹਾ ਸੂਟ ਸੀ ਮਸ਼ਲੀਨ ਦਾ, ਤੇ ਇਹਦੇ ਤੇ ਆਪਾਂ ਇਸ ਤਰ੍ਹਾਂ ਦਾ ਇੱਕ ਕਲਰ ਦਾ ਵਰਕ ਕਰਕੇ, ਇਹਦੇ ਨਾਲ ਦਾ ਆਪਾਂ ਇੱਕ ਸੂਟ ਪਹਿਲਾਂ ਵੀ ਰੈਡੀ ਕਰਕੇ ਭੇਜਿਆ ਸੀ, ਉਹ ਵੀ ਉਹਨਾਂ ਨੂੰ ਬਹੁਤ ਪਸੰਦ ਆਇਆ ਸੀ। ਤੇ ਲਓ ਜੀ, ਇਹ ਸੂਟ ਵੀ ਆਪਾਂ ਬਸ ਥੋੜ੍ਹਾ ਜਿਹਾ ਇੱਕ ਰੀਲ ਤੇ ਡਿਫਰੈਂਟ ਪਾਇਆ, ਬਾਕੀ ਆਪਣਾ ਸੂਟ ਸੇਮ ਹੈ। ਤੇ ਲਓ ਜੀ, ਸੋਚਿਆ ਤੁਹਾਡੇ ਨਾਲ ਛੋਟੀ ਜਿਹੀ ਵੀਡੀਓ ਬਣਾ ਕੇ ਇੱਕ ਸ਼ੇਅਰ ਕਰਦੇ ਹਾਂ, ਤਾਂ ਜੋ ਤੁਸੀਂ ਵੀ ਆਪਣਾ ਕੋਈ ਵੀ ਮਨਪਸੰਦ ਫੈਬਰਿਕ ਦੇ ਉੱਤੇ ਆਪਾਂ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ। ਤੁਸੀਂ ਹੈਂਡ ਵਰਕ, ਪੇਂਟ ਵਰਕ ਤੇ ਆਰੀ ਵਰਕ ਤੇ ਨਾਲ ਨਾਲ ਤੁਸੀਂ ਇਹ ਮਸ਼ੀਨੀ ਵਰਕ ਆਪਣੇ ਤੋਂ ਕਰਵਾ ਸਕਦੇ ਹੋ। ਤੇ ਲਓ ਜੀ, ਜੇ ਤੁਹਾਨੂੰ।